ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਵੱਡੇ ਸਾਹਿਬਜ਼ਾਦੇ, ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ, ਉਹਨਾਂ ਨੇ ਜੀਵਨ ਵਿੱਚ ਅਨੇਕਾਂ ਹੀ ਚਮਤਕਾਰ ਕੀਤੇ ਹਨ ਜੀ। ਇੱਕ ਦਿਨ ਜਦੋਂ ਬਾਬਾ ਜੀ ਆਪਣੇ ਆਸਣ ਤੇ, ਸ਼ਾਮ ਦਾ ਵੇਲਾ ਹੈ, ਕਰਤਾਰ ਦੇ ਰੰਗਾਂ ਵਿੱਚ ਰੰਗੇ ਹੋਏ ਬਿਸਮਾਦ ਅਵਸਥਾ ਵਿੱਚ ਬੈਠੇ ਹੋਏ ਆ, ਉਦੋਂ ਆਪ ਜੀ ਦੇ ਸਾਹਮਣੇ ਇੱਕ ਮੁਰਦੇ ਦੀ ਅਰਥੀ ਉੱਠੀ ਆ, ਜਿਹਨੂੰ ਲੋਕ ਮੋਢਿਆਂ ਉੱਪਰ ਚੁੱਕ ਕੇ ਉਹਦਾ ਸੰਸਕਾਰ ਕਰਨ ਨੂੰ ਲੈ ਕੇ ਜਾ ਰਹੇ ਆ। ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਹਨ, ਚਿਹਰੇ ਬੜੇ ਗਮਗੀਨ ਹਨ, ਪਰ ਬ੍ਰਾਹਮਣੀ ਦੀ ਕੂਕ ਪੁਕਾਰ ਉਹਨੇ ਬਾਬਾ ਜੀ ਨੂੰ ਚੁਕਾ ਦਿੱਤਾ। ਉਹਨਾਂ ਦੀ ਸਮਾਧੀ ਖੁੱਲ੍ਹ ਗਈ, ਕਿਉਂਕਿ ਬਾਬਾ ਜੀ ਅੱਖਾਂ ਮੀਟ ਕੇ ਬੈਠੇ ਸੀ। ਇੱਕ ਬੀਬੀ ਜਿਹੜੀ ਬ੍ਰਾਹਮਣੀ ਇਤਨਾ ਰੋ ਰਹੀ ਆ, ਉਹਦੀ ਆਵਾਜ਼ ਸੁਣ ਕੇ ਬਾਬਾ ਜੀ ਦੀ ਸਮਾਧੀ ਖੁੱਲ੍ਹ ਗਈ ਆ। ਜਿਸ ਤਰ੍ਹਾਂ ਆਪਾਂ ਜਦੋਂ ਖੜਕਾ ਕਰਦੇ ਆ, ਕਈ ਵਾਰੀ ਸਾਹਮਣੇ ਵਾਲੇ ਦਾ ਬੰਦਾ ਜੋ ਧਿਆਨ ਲਾ ਰਿਹਾ ਹੋਵੇ ਉਹ ਭੰਗ ਹੋ ਜਾਂਦਾ। ਤੇ ਜਦੋਂ ਉਹ ਬੀਬੀ ਨੇ ਦੇਖਿਆ, ਉਹ ਮਾਤਾ ਨੇ ਦੇਖਿਆ ਕਿ ਸਾਧੂ ਜਨ ਇੱਥੇ ਬੈਠੇ ਹੋਏ ਆ, ਇਹਨਾਂ ਦੀ ਬੜੀ ਤਪੱਸਿਆ ਹੈ, ਆ ਕੇ ਬਾਬਾ ਜੀ ਦੇ ਚਰਨਾਂ ਤੇ ਢਹਿ ਪਈ ਆ। ਉਹ ਰਲਾਂਦੀ ਆ, ਬਾਰ-ਬਾਰ ਰੋਂਦੀ ਆ, ਤੇ ਬਾਬਾ ਜੀ ਦਇਆ ਦੇ ਘਰ ਵਿੱਚ ਆ ਗਏ, ਤਰਸ ਨਾਲ ਭਰ ਗਏ। ਫਰਮਾਇਆ, ਸੁਣੋ ਮਾਈ ਜੀ, ਕੀ ਗੱਲ ਹੋ ਗਈ ਆ? ਕਹਿਣ ਲੱਗੀ, ਇਹ ਮੇਰਾ ਇਕਲੌਤਾ ਪੁੱਤਰ ਸੀ, ਇਹੀ ਸਹਾਰਾ ਸੀ ਮੇਰਾ ਜੀਵਨ ਦਾ, ਇਹ ਵੀ ਇਸ ਦੁਨੀਆ ਤੋਂ ਚਲਾ ਗਿਆ, ਮੈਂ ਕੀ ਕਰਾਂਗੀ ਹੁਣ? ਇਹਦਾ ਸੰਸਕਾਰ ਕਰਨ ਵਾਸਤੇ ਲੈ ਕੇ ਜਾ ਰਹੇ ਹਾਂ, ਮੇਰੀ ਜ਼ਿੰਦਗੀ ਦਾ ਕੀ ਬਣੇਗਾ? ਬਾਰ-ਬਾਰ ਜਦੋਂ ਇੱਦਾਂ ਰੋਂਦੀ ਹੈ ਤਾਂ ਜਿਤਨੇ ਵੀ ਸੰਤ ਮਹਾਂਪੁਰਖ ਹੁੰਦੇ ਆ, ਉਹਨਾਂ ਨੂੰ ਇਸ ਤਰ੍ਹਾਂ ਦਇਆ ਆ ਜਾਂਦੀ ਆ, ਜਿਵੇਂ ਮੱਖਣ ਨੂੰ ਸੇਕ ਲੱਗਦਾ ਮੱਖਣ ਪਿਘਲ ਜਾਂਦਾ ਹੈ, ਸੰਤ ਦੇ ਅੰਦਰ ਵੀ ਦਇਆ ਹੁੰਦੀ ਆ। ਤਾਂ ਉਹ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ, ਉਹ ਦੁਖੀ ਹੋ ਜਾਂਦੇ ਕਿਸੇ ਦਾ ਦੁੱਖ ਦੇਖ ਕੇ। ਤਾਂ ਉਹਨਾਂ ਨੇ ਮਾਈ ਜੀ ਨੂੰ ਆਖਿਆ, ਮਾਈ ਜੀ, ਤੇਰਾ ਬੱਚਾ ਤਾਂ ਸੁੱਤਾ ਪਿਆ ਹੈ, ਭਾਵ ਕਿ ਇਸ ਨੂੰ ਮੋਇਆ ਹੋਇਆ ਨਾ ਜਾਣ, ਇਹ ਮਰਿਆ ਨਹੀਂ, ਇਹ ਤਾਂ ਸੁੱਤਾ ਪਿਆ ਹੈ, ਤੇ ਜਦੋਂ ਇਹਦੀ ਨੀਂਦ ਪੂਰੀ ਹੋ ਜਾਵੇਗੀ ਇਹ ਉੱਠ ਜਾਵੇਗਾ। ਇਸ ਤਰ੍ਹਾਂ ਬਾਬਾ ਜੀ ਦੀ ਭਗਤੀ ਇੰਨੀ ਸੀ ਕਿ ਸਾਧ ਬਚਨ ਅਟਲਾਦਾ, ਜੋ ਕਹਿੰਦੇ ਸੀ ਜਾ ਕਾ ਕਹਿਆ ਦਰਗਹਿ ਚੱਲੈ, ਉਹ ਬਚਨ ਪੂਰਾ ਹੋ ਜਾਂਦਾ ਸੀ। ਇਹ ਬਚਨ ਜਦੋਂ ਆਖਿਆ, ਤਾਂ ਜਿਤਨੇ ਵੀ ਲੋਕ ਸ਼ਮਸ਼ਾਨ ਭੂਮੀ ਵਿੱਚ ਜਾ ਰਹੇ ਸੀ ਜਾਂ ਅਰਥੀ ਜਿਨ੍ਹਾਂ ਨੇ ਮੋਢਿਆਂ ਉੱਪਰ ਚੁੱਕੀ ਹੋਈ ਸੀ, ਉਹ ਬੜੇ ਹੈਰਾਨ ਹੋ ਗਏ। ਤੇ ਇਸ ਤਰ੍ਹਾਂ ਫਿਰ ਜਦੋਂ ਬਾਬਾ ਜੀ ਨੇ ਬਚਨ ਜਿਹੜੇ ਕਹੇ ਆ ਕਿ ਇਹਨੂੰ ਮੋਇਆ ਹੋਇਆ ਨਾ ਜਾਣੋ, ਛੇਤੀ ਦੇ ਨਾਲ ਦੌੜ ਕੇ ਸਤਨਾਮ ਦੇ ਕੰਨ ਵਿੱਚ ਆਖੋ ਤੇ ਜਾਗ ਪਵੇਗਾ। ਸਤਨਾਮ ਦੇ ਮੰਤਰ ਦੀ ਸ਼ਕਤੀ ਆ। ਤਾਂ ਉਹ ਫਿਰ ਡੁੱਬਦੇ ਨੂੰ ਜਿਵੇਂ ਤਿਨਕੇ ਦਾ ਸਹਾਰਾ, ਰੋਂਦੀ ਹੋਈ ਕੁਰਲਾਉਂਦੀ ਹੋਈ ਇਹ ਮਾਂ, ਇਹਨੇ ਬਬਾਨ ਰਖਾ ਕੇ, ਅਰਥੀ ਰਖਾ ਕੇ ਆਪਣੇ ਜਿਹੜੇ ਸਾਹਿਬਜ਼ਾਦੇ ਦਾ, ਆਪਣੇ ਬੱਚੇ ਦਾ ਜਦੋਂ ਮੁਖ ਚੁੰਮਿਆ, ਸਤਨਾਮ ਆਖਿਆ ਤੇ ਉਹਨੂੰ ਹਿਲਾਇਆ, ਉਹ ਜਾਗ ਉੱਠਿਆ। ਜਿਹੜੇ ਰੋਂਦੇ ਸੀਗੇ ਹੁਣ ਉਹ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਆ। ਸਭ ਨੇ ਹੀ ਬਾਬਾ ਸ੍ਰੀ ਚੰਦ ਜੀ ਨੂੰ ਨਮਸਕਾਰਾਂ ਕੀਤੀਆਂ। ਇਹ ਗੱਲ ਜਦੋਂ ਸਾਰੇ ਪਾਸੇ ਫੈਲ ਗਈ ਕਿ ਵੱਡੀ ਕਰਾਮਾਤ ਹੋ ਗਈ ਆ, ਉਹ ਬ੍ਰਾਹਮਣੀ ਦਾ ਇਕਲੌਤਾ ਪੁੱਤਰ ਬਾਬਾ ਜੀ ਨੇ ਜਿੰਦਾ ਕਰ ਦਿੱਤਾ ਹੈ। ਸਾਰੇ ਸ੍ਰੀਨਗਰ ਦੇ ਵਿੱਚ ਧੁੰਮ ਪੈ ਗਈ, ਲੋਕੀ ਚੱਲ ਕੇ ਦਰਸ਼ਨਾਂ ਨੂੰ ਆਏ ਆ। ਕਿਉਂਕਿ ਸਾਧ ਸੰਗਤ ਜੀ, ਕਿਸੇ ਮ੍ਰਿਤਕ ਸਰੀਰ ਨੂੰ ਜਿੰਦਾ ਕਰ ਦੇਣਾ ਇੱਕ ਬਹੁਤ ਵੱਡੀ ਕਰਾਮਾਤ ਸੀ। ਬਾਬਾ ਜੀ ਨੂੰ ਫਿਰ ਇੱਥੋਂ ਦੇ ਵਿਦਵਾਨ ਪੰਡਤ ਜਿਹੜੇ ਵੱਡੇ ਵੱਡੇ ਲੋਕ ਸੀ, ਉਹਨਾਂ ਨੇ ਜਾਣਿਆ ਕਿ ਬਾਬਾ ਜੀ ਵਿੱਚ ਮਹਾਨ ਸ਼ਕਤੀ ਆ। ਇੱਕ ਦਿਨ ਫੇਰ ਆ ਕੇ ਸਾਰੇ ਸਿਆਣੇ ਬੰਦਿਆਂ ਨੇ ਬਾਬਾ ਜੀ ਨੂੰ ਆਪਣੇ ਦੁੱਖ ਭਰੀ ਦਾਸਤਾਂ, ਕਹਾਣੀਆਂ ਜਿਹੜੀ ਸੁਣਾਈ ਆ। ਪੰਡਤਾਂ ਨੇ ਬਾਬਾ ਜੀ ਨੂੰ ਦੱਸਿਆ ਕਿ ਇੱਥੇ ਗਰਮੀਆਂ ਗੁਜ਼ਾਰਨ ਨੂੰ ਅਕਬਰ ਬਾਦਸ਼ਾਹ ਵੀ ਆਉਂਦਾ ਰਿਹਾ ਹੈ, ਪਰ ਕਿਸੇ ਨੂੰ ਕੁਝ ਨਹੀਂ ਸੀ ਕਹਿੰਦਾ, ਚਲਾ ਜਾਂਦਾ ਸੀ। ਹੁਣ ਜਦੋਂ ਦਾ ਜਹਾਂਗੀਰ ਆ ਕੇ ਗਿਆ ਹੈ, ਇੱਥੋਂ ਦੇ ਹਾਕਮਾਂ ਵੱਲੋਂ ਹਿੰਦੂਆਂ ਤੇ ਪੂਰਾ ਜ਼ੋਰ ਕਰਕੇ, ਢਾਹ ਕੇ, ਜ਼ਬਰ ਕਰਕੇ ਉਹਨਾਂ ਨੂੰ ਮੁਸਲਮਾਨ ਹੋਣ ਲਈ ਕਿਹਾ ਜਾ ਰਿਹਾ ਹੈ। ਬਾਬਾ ਜੀ, ਇਹਨਾਂ ਲੋਕਾਂ ਨੂੰ ਲਾਲਚ ਦੇ ਦੇ ਕੇ ਤੇ ਜਾਂ ਫਿਰ ਜ਼ੋਰ ਦੇ ਨਾਲ ਕਿਹਾ ਜਾ ਰਿਹਾ, ਤੁਸੀਂ ਮੁਸਲਮਾਨ ਕਿਉਂ ਨਹੀਂ ਬਣ ਜਾਂਦੇ? ਇਹ ਜਹਾਂਗੀਰ ਨੇ ਇਹੋ ਜਿਹੇ ਕਰਮ ਕਮਾਏ ਆ। ਅਕਬਰ ਬਾਦਸ਼ਾਹ ਵਿੱਚ ਨਿਮਰਤਾ ਸੀ, ਪਰ ਜਦੋਂ ਦਾ ਇਹ ਜਹਾਂਗੀਰ ਗੱਦੀ ਤੇ ਬਹਿ ਗਿਆ, ਇਹਨੇ ਬਹੁਤ ਲੋਕਾਂ ਨੂੰ ਤੰਗ ਕੀਤਾ ਹੋਇਆ ਮਹਾਰਾਜ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਨੂੰ ਆ ਕੇ ਬੇਨਤੀ ਕਰਦੇ ਆ ਸਾਰੇ, ਕਹਿਣ ਲੱਗੇ, ਬਾਬਾ ਜੀ, ਜਹਾਂਗੀਰ ਵਿੱਚ ਬੜੀ ਕੱਟੜਤਾ ਹੈ, ਇਹਨੇ ਕਈਆਂ ਨੂੰ ਆਪਣੇ ਨਾਲ ਮਿਲਾ ਲਿਆ, ਕਈ ਹਠੀਆਂ ਨੂੰ ਮਰਵਾ ਦਿੱਤਾ ਹੈ। ਇੱਥੇ ਸ੍ਰੀਨਗਰ ਦੇ ਵਿੱਚ ਪੜ੍ਹੇ ਲਿਖੇ ਪੰਡਤਾਂ ਦੇ ਸਾਡੇ ਜਿਹੜੇ ਆ ਗਿਆਰਾਂ ਘਰਾਣੇ ਆ, ਜੋ ਅਜੇ ਤੱਕ ਇਸ ਗੱਲ ਦੇ ਵਿਰੁੱਧ ਹਨ ਕਿ ਨਹੀਂ, ਮੁਸਲਮਾਨ ਨਹੀਂ ਬਣਨਾ। ਸਾਰਿਆਂ ਨੂੰ ਆਪਣੇ ਆਪਣੇ ਧਰਮ ਬਾਬਾ ਜੀ ਕਹਿੰਦੇ ਪਿਆਰੇ ਹੁੰਦੇ ਆ ਭਾਈ, ਪਰ ਦੇਖੋ ਕੋਈ ਵੀ ਰਾਜਾ ਜੇ ਜ਼ੁਲਮ ਕਰੇਗਾ, ਇਹ ਕਲਯੁਗ ਦੇ ਵਿੱਚ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਫਿਰ ਬਾਬਾ ਜੀ ਕਹਿਣ ਲੱਗੇ, ਇਹ ਤਾਂ ਮੁੱਢ ਕਦੀਮਾਂ ਤੋਂ ਹੀ ਹੁੰਦਾ ਰਿਹਾ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਇਹਨਾਂ ਦੇ ਵਜ਼ੀਰ ਸਲਾਹਕਾਰ ਇੱਕ ਦੂਜੇ ਨਾਲ ਮਿਲ ਕੇ ਲੋਕਾਂ ਨੂੰ ਤੰਗ ਕਰਦੇ ਆ।
ਇਹਨਾਂ ਦੀ ਕਰਨੀ ਬੜੀ ਮੈਲੀ ਹੋ ਚੁੱਕੀ ਆ, ਤਾਂ ਤੁਸੀਂ ਸਾਬਤ ਦਿਲ ਰਹੋ, ਆਪੇ ਹੀ ਜਹਾਂਗੀਰ ਦਾ ਅੰਤ ਹੋ ਜਾਵੇਗਾ। ਤੁਸੀਂ ਵੇਖੋਗੇ ਇਹਦੀ ਐਸੀ ਮੌਤ ਆਵੇਗੀ। ਬਾਬਾ ਜੀ ਕਹਿਣ ਲੱਗੇ ਜੋ ਲੋਕਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕਰ ਰਿਹਾ। ਤੇ ਅਜੇ ਤੱਕ ਪੰਡਤ ਜਿਹੜੇ ਸੀ ਇਕੱਠੇ ਹੋ ਕੇ ਬ੍ਰਾਹਮਣ ਆਏ ਸੀ, ਕਹਿੰਦੇ ਸਾਡੇ ਜੀ ਗਿਆਰਾਂ ਘਰਾਣੇ ਆ, ਅਸੀਂ ਬੜਾ ਵਿਰੋਧ ਕਰਦੇ ਆ। ਦੂਰ ਦੂਰ ਦੇ ਪਿੰਡਾਂ ਵਿੱਚ, ਪਹਾੜੀ ਇਲਾਕਿਆਂ ਵਿੱਚ ਜਹਾਂਗੀਰ ਧੱਕੇ ਨਾਲ ਸਭ ਨੂੰ ਮੁਸਲਮਾਨ ਬਣਾ ਰਿਹਾ। ਤਾਂ ਇੱਥੋਂ ਸੰਗਤ ਜੀ ਸਾਨੂੰ ਪਤਾ ਲੱਗਦਾ ਕਿ ਅਕਬਰ ਬਾਦਸ਼ਾਹ ਤੋਂ ਬਾਅਦ ਜਹਾਂਗੀਰ ਵਿੱਚ ਵੀ ਕੱਟੜਤਾ ਸੀ ਔਰੰਗਜ਼ੇਬ ਦੇ ਵਾਂਗ, ਉਹ ਵੀ ਲੋਕਾਂ ਨੂੰ ਲਾਲਚ ਦੇ ਦੇ ਕੇ ਮੁਸਲਮਾਨ ਬਣਾਉਂਦਾ ਹੁੰਦਾ ਸੀ। ਦੇਖੋ ਸਭ ਨੂੰ ਹੀ ਆਪਣੇ ਧਰਮ ਈਮਾਨ ਪਿਆਰੇ ਹੁੰਦੇ ਆ, ਪਰ ਇਸ ਤਰ੍ਹਾਂ ਬਾਬਾ ਜੀ ਕਹਿੰਦੇ ਕਰਨਾ ਬੜੀ ਮਾੜੀ ਗੱਲ ਆ, ਕੀਤਾ ਪਾਵੇਗਾ। ਤੁਸੀਂ ਸਾਬਤ ਦਿਲ ਰਹੋ ਤਾਂ ਸਭ ਕੁਝ ਠੀਕ ਹੋ ਜਾਵੇਗਾ। ਤੁਸੀਂ ਦੱਸੋ, ਬਾਬਾ ਜੀ ਕਹਿੰਦੇ ਜੋ ਮੁਸਲਮਾਨ ਬਣ ਗਏ ਆ, ਕੀ ਉਹ ਮਰਨਗੇ ਨਹੀਂ? ਕੀ ਉਹਨਾਂ ਨੂੰ ਕਦੇ ਮੌਤ ਨਹੀਂ ਆਵੇਗੀ? ਜਹਾਂਗੀਰ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਕਿ ਜਿਨ੍ਹਾਂ ਨੂੰ ਤੂੰ ਮੁਸਲਮਾਨ ਬਣਾ ਦਿੱਤਾ, ਕੀ ਕਦੇ ਉਹ ਇਸ ਸੰਸਾਰ ਤੋਂ ਕੂਚ ਨਹੀਂ ਕਰਨਗੇ? ਜੇ ਉਹ ਮਰ ਜਾਣੇ ਆ, ਫਿਰ ਉਹ ਕਿਸ ਦਾਅਵੇ ਨਾਲ ਕਹਿ ਰਿਹਾ ਹੈ ਕਿ ਮੁਸਲਮਾਨ ਹੋਣਾ ਪਰਮ ਧਰਮ ਹੈ? ਇਸ ਤਰ੍ਹਾਂ ਬਾਬਾ ਜੀ ਕਹਿਣ ਲੱਗੇ ਸਾਰਿਆਂ ਨੂੰ ਭਾਈ ਧਰਮ ਪਿਆਰੇ ਆ, ਸੱਚਾ ਰਾਜਾ ਜੋ ਹੋਵੇਗਾ ਉਹ ਸਭ ਧਰਮਾਂ ਦਾ ਸਤਿਕਾਰ ਕਰੇਗਾ। ਤੁਸੀਂ ਆਪਣੇ ਧਰਮ ਦੇ ਵਿੱਚ ਪਰਪੱਕਤਾ ਰੱਖੋ। ਜੇ ਤੁਹਾਨੂੰ ਸ਼ਹੀਦ ਵੀ ਹੋਣਾ ਪੈ ਗਿਆ, ਬਾਬਾ ਜੀ ਕਹਿੰਦੇ ਤੁਸੀਂ ਅਮਰ ਹੋ ਜਾਓਗੇ। ਧਰਮ ਦੀ ਰੱਖਿਆ ਹੇਤ ਜਿਹੜੇ ਮਰਨਗੇ ਉਹ ਸ਼ਹੀਦ ਕਹਾਉਣਗੇ, ਤੇ ਸ਼ਹੀਦ ਦੀ ਜਿਹੜੀ ਮੌਤ ਹੁੰਦੀ ਆ ਉਹ ਕੌਮ ਦੀ ਜ਼ਿੰਦਗੀ ਹੁੰਦੀ ਹੈ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਜੇ ਮੌਤ ਵੀ ਹਯਾਤ ਹੈ। ਇਸ ਤਰ੍ਹਾਂ ਆਹ ਸਰੀਰ ਨੂੰ ਭਾਈ ਮਿਥਿਆ ਜਾਣੋ, ਇਹ ਕਈ ਜਨਮਾਂ ਤੋਂ ਬਾਅਦ ਮਨੁੱਖਾ ਜਨਮ ਮਿਲਿਆ ਹੈ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਦੇਖੋ ਬਾਬਾ ਜੀ ਕਹਿਣ ਲੱਗੇ ਭਾਈ ਕਿੰਨੇ ਹੀ ਜੂਨਾਂ ਦੇ ਵਿੱਚੋਂ ਬੰਦਾ ਲੰਘ ਕੇ ਆਉਂਦਾ ਹੈ, ਫੇਰ ਮਾਨਸ ਦੇਹੀ ਮਿਲਦੀ ਆ। ਕਈ ਜਨਮਾਂ ਦੇ ਵਿੱਚ ਬੰਦਾ ਕੀਟ ਪਤੰਗੇ ਬਣਦਾ ਹੈ, ਕੀੜਾ ਬਣਦਾ ਹੈ ਗੁਰਮੁਖ ਪਿਆਰਿਓ, ਤੇ ਕਈ ਜਨਮਾਂ ਦੇ ਵਿੱਚ ਇਹ ਹਾਥੀ ਬਣਦਾ, ਮੱਛੀ ਬਣਦਾ, ਹਿਰਨ ਬਣਦਾ, ਕਈ ਜਨਮਾਂ ਦੇ ਵਿੱਚ ਸੱਪ ਬਣਦਾ, ਪੰਛੀ ਬਣਦਾ, ਕਈ ਜਨਮਾਂ ਦੇ ਵਿੱਚ ਤਾਂ ਘੋੜਾ ਬਲਦ ਬਣ ਕੇ ਜੋੜਿਆ ਜਾਂਦਾ ਹੈ। ਪਰ ਦੇਖੋ ਆ ਜਿਹੜਾ ਜਨਮ ਆ, ਇਹ ਮਸਾਂ ਹੀ ਇਹਨੂੰ ਵਾਰ-ਵਾਰ ਨਹੀਂ ਮਿਲਣੀ ਮਾਨਸ ਦੇਹੀ। ਇਹ ਮਿਲ ਜਗਦੀਸ਼ ਮਿਲਣ ਕੀ ਬਰੀਆ, ਇਹ ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਈ ਜਨਮਾਂ ਵਿੱਚ ਬੰਦਿਆ ਤੂੰ ਪੱਥਰ ਬਣਿਆ, ਕਈ ਜਨਮਾਂ ਵਿੱਚ ਬੱਚੇਦਾਨੀ ਵਿੱਚੋਂ ਮਾਂ ਦੇ ਗਰਭ ਦੇ ਵਿੱਚੋਂ ਕੱਚਾ ਹੀ ਨਿਕਲ ਗਿਆ ਸੀ। ਬਾਬਾ ਜੀ ਕਹਿੰਦੇ ਕਈ ਜਨਮਾਂ ਦੇ ਅੰਦਰ ਤੂੰ ਬਨਸਪਤੀ ਕਰਕੇ ਪੈਦਾ ਕੀਤਾ ਗਿਆ, ਲੱਖ ਚੌਰਾਸੀ ਜੂਨ ਤੂੰ ਭਰਮਾ ਕੇ ਆ ਗਿਆ, ਹੁਣ ਤੈਨੂੰ ਇਹ ਬੰਦਿਆ ਜਨਮ ਮਿਲਿਆ। ਜੇ ਤੂੰ ਕਿਸੇ ਰਾਜੇ ਤੋਂ ਡਰ ਜਾਏਗਾ ਫਿਰ ਤਾਂ ਇਹ ਗੱਲ ਨਹੀਂ ਬਣੇਗੀ।
ਤੁਸੀਂ ਸਾਬਤ ਦਿਲ ਰਹੋ, ਸ਼ਹੀਦ ਹੋ ਕੇ ਵੀ ਮਰੋਗੇ, ਅਮਰ ਹੋ ਜਾਓਗੇ, ਆਹ ਸਰੀਰ ਨੂੰ ਮਿਥਿਆ ਹੀ ਜਾਣੋ। ਇਸ ਤਰ੍ਹਾਂ ਆਪਣੇ ਜਿਹੜੇ ਗ੍ਰੰਥ ਆ, ਭਾਗਵਤ ਗੀਤਾ ਹੈ ਜਾਂ ਵੇਦ ਆ, ਇਹਨਾਂ ਨੂੰ ਪੜ੍ਹੋ, ਇਹਨਾਂ ਨੂੰ ਪੜ੍ਹ ਕੇ ਵਿਚਾਰੋ ਤੇ ਤੁਹਾਨੂੰ ਪਤਾ ਲੱਗੇਗਾ ਪਹਿਲਾਂ ਤੋਂ ਹੀ, ਆਦਿ ਕਾਲ ਤੋਂ ਹੀ ਇਹੋ ਜਿਹੇ ਜ਼ਾਲਮ ਬੰਦੇ ਹੋਏ ਆ। ਤੇ ਇਹ ਭਾਗਵਤ ਗੀਤਾ ਗਿਆਨ ਤੇ ਤੁਹਾਡੇ ਧਰਮ ਦੀ ਸ਼ਾਨ ਹੈ। ਆਪਣੀ ਬਰਾਦਰੀ ਦੇ ਦੂਜੇ ਬੰਦਿਆਂ ਨੂੰ ਜੋ ਮੁਸਲਮਾਨ ਹੋ ਚੁੱਕੇ ਆ, ਉਹਨਾਂ ਨੂੰ ਮੁੜ ਵੰਗਾਰੋ, ਉਹਨਾਂ ਨੂੰ ਕਹੋ, ਚੇਤੇ ਕਰਵਾਓ ਕਿ ਵਾਪਸ ਆਪਣੇ ਧਰਮ ਦੇ ਵਿੱਚ ਆਓ। ਐਸਾ ਕਰੋਗੇ ਤੇ ਤੁਹਾਡਾ ਧਰਮ ਬਚਿਆ ਰਹੇਗਾ। ਤੇ ਫਿਰ ਬਾਬਾ ਜੀ ਕਹਿਣ ਲੱਗੇ, ਭਾਈ ਜੇ ਕੋਈ ਤੁਹਾਨੂੰ ਰੋਕੇ ਟੋਕੇ ਇਹ ਗੱਲਾਂ ਤੋਂ, ਸਾਡਾ ਨਾਂ ਲੈ ਦਿਓ ਤੇ ਕਹਿ ਦਿਓ ਬਾਬਾ ਸ੍ਰੀ ਚੰਦ ਜੀ ਦੇ ਕਹਿਣ ਤੇ ਐਸਾ ਕੀਤਾ ਹੈ। ਮੇਰੇ ਕਹਿਣ ਦਾ ਭਾਵ ਇਹ ਆ, ਇੱਥੇ ਬਾਬਾ ਜੀ ਦੀ ਆਪਾਂ ਨੂੰ ਜੋ ਉਹ ਅਵਸਥਾ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨ ਧਿਆਨ, ਨਾ ਕਿਸੇ ਦਾ ਡਰ ਲੈਣਾ ਹੈ, ਨਾ ਕਿਸੇ ਨੂੰ ਡਰ ਦੇਣਾ ਹੈ। ਇਹ ਹਾਕਮਾਂ ਨੂੰ ਬਾਬਾ ਜੀ ਨੇ ਸਾਫ਼ ਕਹਿ ਦਿੱਤਾ ਸੀ, ਜਾ ਕੇ ਕਹਿ ਦਿਓ ਵੀ ਜੇ ਕੋਈ ਪੁੱਛੇ ਕਿਹਦੇ ਕਹੇ ਕਰ ਰਹੇ ਹੋ, ਤਾਂ ਕਹਿ ਦਿਓ ਬਾਬਾ ਸ੍ਰੀ ਚੰਦ ਜੀ ਦੇ ਕਹਿਣ ਤੇ ਕਰ ਰਹੇ ਹਾਂ, ਜੋ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪੁੱਤਰ ਹਨ। ਤਾਂ ਜਦੋਂ ਬਾਬਾ ਜੀ ਨੇ ਇਹ ਉਪਦੇਸ਼ ਪੰਡਤਾਂ ਨੂੰ ਦਿੱਤਾ, ਉਹਨਾਂ ਲੋਕਾਂ ਤੇ ਬੜਾ ਚੰਗਾ ਅਸਰ ਹੋਇਆ। ਉਹ ਜਾਣਦੇ ਸੀ ਕਿ ਸ਼ਕਤੀਵਾਨ ਆ, ਜਿਹੜੇ ਮਰੇ ਨੂੰ ਜਿੰਦਾ ਕਰ ਸਕਦੇ ਆ। ਜਦੋਂ ਉਹਨਾਂ ਨੇ ਸਾਡੀ ਬਾਂਹ ਫੜ ਲਈ ਆ, ਫੇਰ ਭਾਈ ਇਹ ਰਾਜਾ ਕੀ ਚੀਜ਼ ਆ, ਇਹ ਜਹਾਂਗੀਰ ਕੀ ਸ਼ੈ ਹੈ। ਇਸ ਤਰ੍ਹਾਂ ਫਿਰ ਉਹਨਾਂ ਨੇ ਚੋਰੀ ਛੁਪੇ ਪ੍ਰਚਾਰ ਆਪਣਾ ਸ਼ੁਰੂ ਕਰ ਦਿੱਤਾ। ਹੁਣ ਉਹ ਜਿਹੜੇ ਬ੍ਰਾਹਮਣ ਲੋਕ ਆ ਤੇ ਉਹ ਮੁੜ ਆਪਣਾ ਪ੍ਰਚਾਰ ਸ਼ੁਰੂ ਕਰਦੇ ਆ, ਤੇ ਜਿਹੜੇ ਲੋਕ ਮੁਸਲਮਾਨ ਬਣ ਗਏ ਉਹਨਾਂ ਦੇ ਸੰਗੀ ਸਾਥੀ ਉਹਨਾਂ ਨੂੰ ਮੁੜ ਪ੍ਰੇਰਨਾ ਕਰਦੇ ਆ ਕਿ ਤੁਸੀਂ ਵਾਪਸ ਆਪਣੇ ਧਰਮ ਦੇ ਵਿੱਚ ਆਓ। ਬਾਬਾ ਜੀ ਦੇ ਇਹ ਉਪਦੇਸ਼ ਦਾ ਇੰਨਾ ਅਸਰ ਹੋਇਆ, ਬਹੁਤ ਸਾਰੇ ਲੋਕ ਵਾਪਸ ਆਪਣੇ ਧਰਮ ਵਿੱਚ ਆਉਣ ਲੱਗੇ। ਕਿਉਂਕਿ ਦੇਖੋ, ਸਾਰੇ ਜਾਣਦੇ ਸੀ ਕਿ ਬਾਬਾ ਜੀ ਵਿੱਚ ਬੜੀ ਸ਼ਕਤੀ ਆ, ਜੇ ਸਾਨੂੰ ਜਹਾਂਗੀਰ ਕੁਝ ਕਹੇਗਾ ਤੇ ਬਾਬਾ ਜੀ ਸਾਨੂੰ ਬਚਾ ਲੈਣਗੇ। ਉਹਨਾਂ ਬ੍ਰਾਹਮਣਾਂ ਨੂੰ ਇਹ ਭਰੋਸਾ ਹੋ ਗਿਆ। ਹੁਣ ਬਾਬਾ ਜੀ ਦੀ ਹੋ ਗਈ ਜੈ ਜੈਕਾਰ। ਕਿਉਂਕਿ ਦੇਖੋ ਸੰਗਤ ਜੀ, ਕਿਸੇ ਵੀ ਸੰਤ ਮਹਾਂਪੁਰਖ ਜੋ ਸੱਚ ਤੇ ਚੱਲਦੇ, ਜਦੋਂ ਉਹਨਾਂ ਦੀ ਚੜ੍ਹਦੀ ਕਲਾ ਹੁੰਦੀ ਆ, ਹਾਕਮਾਂ ਤੋਂ ਉਹ ਬਰਦਾਸ਼ਤ ਨਹੀਂ ਹੁੰਦੀ ਹੁੰਦੀ, ਕਦੇ ਵੀ ਚੇਤੇ ਰੱਖਣਾ। ਤੇ ਬਾਬਾ ਜੀ ਨੇ ਉਹ ਮੋਇਆ ਹੋਇਆ ਬੱਚਾ ਜਿਹੜਾ ਸੀ ਉਹ ਜਿੰਦਾ ਕਰ ਦਿੱਤਾ ਸਤਨਾਮ ਦੇ ਪ੍ਰਤਾਪ ਦੇ ਨਾਲ। ਦੂਰ ਦੂਰ ਤੱਕ ਮਹਿਮਾ ਫੈਲੀ ਆ। ਪੰਡਿਤ ਲੋਕ ਸੀ ਜਿਹੜੇ ਵਾਪਸ ਆਪਣੇ ਧਰਮ ਦੇ ਵਿੱਚ ਆ ਕੇ ਪ੍ਰਚਾਰ ਕਰਨ ਲੱਗੇ ਆ। ਹੁਣ ਇਹ ਗੱਲਾਂ ਇੱਕ ਹਾਕਮ ਨੂੰ ਕਿਵੇਂ ਚੰਗੀਆਂ ਲੱਗ ਸਕਦੀਆਂ?
ਕੁਝ ਚੋਰੀ ਛੁਪੇ ਪ੍ਰਚਾਰ ਕਰਦੇ ਸੀ, ਕਈਆਂ ਨੇ ਤਾਂ ਖੁੱਲ੍ਹੇ ਆਮ ਹੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਪਰ ਹਾਕਮਾਂ ਪਾਸ ਰਿਪੋਰਟਾਂ ਪਹੁੰਚ ਚੁੱਕੀਆਂ ਸੀਗੀਆਂ। ਇਸ ਕਰਕੇ ਜਿਹੜਾ ਸੂਬੇਦਾਰ ਸੀ ਸ਼ੇਰ ਅਫਗਾਨ, ਕੁਝ ਬੰਦਿਆਂ ਨੂੰ ਨਾਲ ਲੈ ਕੇ ਬਾਬਾ ਸ੍ਰੀ ਚੰਦ ਜੀ ਪਾਸ ਆਇਆ। ਅੱਗੋਂ ਬਾਬਾ ਜੀ ਨੇ ਇਹਦੇ ਆਉਣ ਦੇ ਮਤਲਬ ਨੂੰ ਜਾਣਦੇ ਸੀ, ਅੰਤਰਜਾਮਤਾ ਇੰਨੀ ਸੀ, ਚਾਹੁੰਦੇ ਸੀਗੇ ਕਿਵੇਂ ਨਾ ਕਿਵੇਂ ਇੱਥੇ ਸ਼੍ਰੀਨਗਰ ਦੇ ਵਿੱਚ ਜੋ ਅੱਤਿਆਚਾਰ ਹੋ ਰਿਹਾ ਨੂੰ ਰੋਕਿਆ ਜਾਏ। ਤੇ ਇਸ ਤਰ੍ਹਾਂ ਉਹ ਜਦੋਂ ਆਇਆ, ਪਰ ਕੋਈ ਚਮਤਕਾਰ ਦੱਸੇ ਬਿਨਾਂ ਇਹਦੇ ਉੱਤੇ ਅਸਰ ਨਹੀਂ ਸੀ ਹੋਣਾ। ਆਪ ਸਮਝਦੇ ਸੀ ਕਿ ਕੁਝ ਕਰਕੇ ਦਿਖਾਉਣਾ ਤਾਂ ਹੀ ਚੰਗਾ ਹੈ ਜੇ ਉਹ ਲੋਕਾਂ ਦੇ ਭਲੇ ਵਾਸਤੇ ਹੋਵੇ। ਬਿਰਲਾਪ ਕਰਦੇ ਲੁੱਟੇ ਪੁੱਟੇ ਦੁਖੀਆਂ ਦੀ ਖਾਤਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਬਾਬਰ ਦੀ ਕੈਦ ਵਿੱਚ ਰਹੇ ਪਿਤਾ ਜੀ। ਫਿਰ ਐਮਨਾਬਾਦ ਉੱਥੇ ਕਿਤਨਾ ਕੁਝ ਹੋਇਆ ਤੇ ਇਹ ਹੋਣੀ ਨੂੰ ਬਾਬਾ ਜੀ ਪਹਿਲਾਂ ਹੀ ਜਾਣਦੇ ਸੀ। ਤਦ ਹੀ ਤਾਂ ਪਿਤਾ ਜੀ ਨੇ ਆਪਣੇ ਪਿਆਰੇ ਭਾਈ ਲਾਲੋ ਜੀ ਨੂੰ ਦੱਸ ਦਿੱਤਾ ਸੀ ਭਵਿੱਖ ਵਾਕ ਰਾਹੀਂ ਕਿ ਇੱਥੇ ਸਭ ਕੁਝ ਹੋਵੇਗਾ। ਪਰ ਦੇਖੋ ਫਿਰ ਵੀ ਆਪ ਰਜਾ ਵਿੱਚ ਰਹਿ ਕੇ ਪਿਤਾ ਜੀ ਬਾਬਰ ਦੇ ਜੇਲ੍ਹਖਾਨੇ ਵੀ ਗਏ ਆ ਤੇ ਬਾਬਰ ਜਿਹੜਾ ਸੀ ਉਹਦੇ ਕੈਦੀਆਂ ਨੂੰ ਛਡਾਇਆ ਹੈ, ਉਹਨੂੰ ਸਿੱਧੇ ਰਾਹ ਪਾਇਆ ਹੈ। ਹੁਣ ਬਾਬਾ ਸ੍ਰੀ ਚੰਦ ਜੀ ਵੀ ਬਿਲਕੁਲ ਗੁਰੂ ਪੁੱਤਰ ਹਨ, ਉਸੇ ਤਰ੍ਹਾਂ ਹੀ ਕਰਾਮਾਤ ਦੇ ਭੰਡਾਰ ਆ, ਅਨੁਭਵ ਆ ਜੀ ਸਾਰੀਆਂ ਚੀਜ਼ਾਂ ਦਾ। ਇਸ ਤਰ੍ਹਾਂ ਧਰਮ ਦੀ ਰੱਖਿਆ ਕਰਨੀ ਪਰਉਪਕਾਰੀ ਸੰਤਾਂ ਦਾ ਕੰਮ ਹੁੰਦਾ। ਹੁਣ ਸ਼ੇਰ ਅਫਗਾਨ ਖਾਂ ਜਦੋਂ ਆਪਦੇ ਅਹਿਲਕਾਰਾਂ ਨਾਲ ਬਾਬਾ ਜੀ ਕੋਲ ਆਇਆ, ਕਹਿੰਦਾ ਫਕੀਰ ਸਾਈਂ ਸਲਾਮ ਹੈ। ਉਹ ਆ ਕੇ ਬਹਿ ਗਿਆ। ਵੇਖਿਆ ਇੱਥੇ ਕੜਕਦੀ ਸਰਦੀ, ਸਰੀਰ ਜਿਹੜਾ ਹੈ ਬਾਬਾ ਜੀ ਦਾ ਨਗਨ ਹੈ, ਤਪ ਤੇਜ ਨਾਲ ਭਰੀਆਂ ਅੱਖਾਂ ਦਗ-ਦਗ ਕਰਦੀਆਂ ਹਨ ਜੀ, ਤੇ ਚਿਹਰੇ ਉੱਪਰ ਇਤਨਾ ਨੂਰ ਹੈ ਜਿਵੇਂ ਸੂਰਜ ਚਮਕਦਾ ਹੋਵੇ। ਸਾਰੇ ਜਾਣੇ ਬਾਬਾ ਜੀ ਵੱਲ ਟਿਕ ਟਿਕੀ ਲਾ ਕੇ ਦੇਖ ਰਹੇ ਆ। ਅੱਗੋਂ ਉਹਨਾਂ ਨੇ ਸਤਿਕਾਰ ਭਰੇ ਸ਼ਬਦਾਂ ਦੇ ਨਾਲ ਬੈਠਣ ਵਾਸਤੇ ਬਾਬਾ ਜੀ ਨੇ ਸਭ ਨੂੰ ਆਖਿਆ ਹੈ, ਕਿਉਂਕਿ ਮਹਾਂਪੁਰਖਾਂ ਵਿੱਚ ਨਿਰਮਾਣਤਾ ਵੀ ਬੜੀ ਹੁੰਦੀ ਹੈ। ਤੇ ਕਹਿੰਦੇ ਭਾਈ ਕਿਉਂ ਆਉਣਾ ਹੋਇਆ ਇੱਥੇ ਅੱਜ, ਇਹ ਵੀ ਦੱਸੋ ਜੀ, ਕਾਰਨ ਪੁੱਛਿਆ। ਅਫਗਾਨ ਖਾਂ ਕਹਿੰਦਾ ਸੁਣਿਆ ਤੁਸੀਂ ਨਾਨਕ ਦਰਵੇਸ਼ ਦੇ ਫਰਜ਼ੰਦ ਹੋ, ਉਹਨਾਂ ਦੇ ਪੁੱਤਰ ਹੋ, ਦੀਦਾਰ ਕਰਨੇ ਸੀ ਆਪ ਜੀ ਦੇ, ਪਰ ਇੱਕ ਗੱਲ ਪੁੱਛਣੀ ਵੀ ਆ, ਮਨ ਮਰਜ਼ੀ ਨਾਲ ਮੁਸਲਮਾਨ ਹੋ ਚੁੱਕੇ ਲੋਕਾਂ ਨੂੰ ਤੁਹਾਡਾ ਨਾਮ ਲੈ ਕੇ ਕੁਝ ਬ੍ਰਾਹਮਣ ਲੋਕ ਆ ਮੁੜ ਕੇ ਹਿੰਦੂ ਬਣਨ ਲਈ ਕਹਿ ਰਹੇ ਆ, ਉਹਨਾਂ ਨੂੰ ਵਰਗਲਾਇਆ ਜਾ ਰਿਹਾ, ਕੀ ਇਹ ਸੱਚ ਆ? ਬਾਬਾ ਜੀ ਨੂੰ ਜਦੋਂ ਇਸ ਤਰ੍ਹਾਂ ਪੁੱਛਿਆ ਨਾ ਸ਼ੇਰ ਅਫਗਾਨ ਖਾਂ ਨੇ, ਤਾਂ ਉੱਥੋਂ ਦਾ ਸੂਬੇਦਾਰ ਸੀ ਜੋ, ਤੇ ਬਾਬਾ ਜੀ ਨੇ ਇਹ ਗੱਲ ਦਾ ਜ਼ੁਬਾਨੀ ਕੋਈ ਉੱਤਰ ਦੇਣ ਦੀ ਥਾਂ ਪਹਿਲਾਂ ਜਲਾਲ ਅੱਖਾਂ ਵਿੱਚ ਲਿਆ ਕੇ ਤੇ ਧੂਣੇ ਵਿੱਚ ਇੱਕ ਚਨਾਰ ਦੀ ਇੱਕ ਸੜਦੀ ਲੱਕੜ ਨੂੰ ਕੱਢ ਕੇ ਜੋਸ਼ ਨਾਲ ਜ਼ਮੀਨ 'ਚ ਗੱਡਿਆ, ਉੱਚੀ ਆਵਾਜ਼ ਵਿੱਚ ਸਤ ਕਰਤਾਰ ਆਖਿਆ। ਦੇਰ ਨਾ ਲੱਗੀ, ਵੇਖਦਿਆਂ ਵੇਖਦਿਆਂ ਉਹ ਸੜਦੀ ਹੋਈ ਜਿਹੜੀ ਲੱਕੜੀ ਆ ਉਹਦੇ ਵਿੱਚੋਂ ਹਰੇ ਹਰੇ ਪੱਤੇ ਤੇ ਟਾਹਣੀਆਂ ਨਿਕਲੀਆਂ ਨੇ।
ਜਦੋਂ ਇਹ ਸਾਰਾ ਕੁਝ ਕੱਢ ਕੇ ਦਿਖਾ ਦਿੱਤਾ ਤਾਂ ਕਈਆਂ ਨੂੰ ਉੱਥੇ ਕੰਬਣੀ ਛਿੜ ਗਈ। ਸੁਬਹਾਨ ਅੱਲਾ, ਸੁਬਹਾਨ ਅੱਲਾ ਕਈਆਂ ਦੇ ਮੁਖੋਂ ਨਿਕਲਿਆ, ਕਈ ਘਬਰਾ ਗਏ ਹਨ। ਫਿਰ ਬਾਬਾ ਜੀ ਕਹਿਣ ਲੱਗੇ, ਭਾਈ ਦੇਖੋ, ਉਹ ਖੁਦਾ, ਉਹ ਰੱਬ ਪਾਕ ਪਰਵਰਦਗਾਰ ਜਿਵੇਂ ਕੜਕਦੀ ਧੁੱਪਾਂ ਵਿੱਚ ਮੀਂਹ ਵਰਾ ਕੇ ਠੰਡ ਪਾ ਸਕਦਾ, ਮੌਸਮ ਬਦਲ ਸਕਦਾ, ਜੇ ਚਾਹੇ ਜਲਦੀ ਲੱਕੜੀ ਵਿੱਚੋਂ ਹਰੇ ਹਰੇ ਪੱਤੇ ਕੱਢ ਕੇ ਦਿਖਾ ਸਕਦਾ ਜੋ ਦੇਖ ਰਹੇ ਹੋ। ਜਿਸ ਕੌਮ ਨੂੰ ਉਹ ਵਧਾਉਣਾ ਚਾਹਵੇ, ਲੋਕਾਂ ਦੇ ਦਿਲਾਂ 'ਚ ਵਸਾਉਣਾ ਚਾਹਵੇ, ਉਹਨੂੰ ਵਸਾ ਵੀ ਸਕਦਾ, ਜ਼ਾਲਮਾਂ ਨੂੰ ਝੁਕਾ ਵੀ ਸਕਦਾ। ਤੁਸੀਂ ਲੋਭ ਲਾਲਚ ਛੱਡੋ। ਤੁਸੀਂ ਭਾਈ ਲਾਲਚ ਕਰਦੇ ਹੋ, ਬਾਬਾ ਜੀ ਕਹਿੰਦੇ, ਤੇ ਤੁਰਕ ਬਣਾਉਂਦੇ ਹੋ ਸਭ ਨੂੰ, ਇਹ ਦੀਨ ਦੀ ਖਿਦਮਤ ਨਹੀਂ। ਤੁਸੀਂ ਬਦਨਾਮੀ ਕਰਦੇ ਹੋ ਆਪਦੇ ਧਰਮ ਦੀ, ਤੁਸੀਂ ਖੁਦਾ ਨੂੰ ਨਾਰਾਜ਼ ਕਰ ਲਿਆ। ਇਹ ਦੁਨੀਆ ਰੱਬ ਦਾ ਬਾਗ ਆ। ਵੱਖ-ਵੱਖ ਰੰਗਾਂ, ਰੂਪਾਂ, ਖਿਆਲਾਂ, ਮਜ਼ਹਬਾਂ ਦੇ ਲੋਕ ਇਹ ਖੁਦਾਈ ਬਾਗ ਦੇ ਬੇਲ ਬੂਟੇ ਆ। ਤੁਸੀਂ ਧੱਕੇ ਨਾਲ ਉਹਨਾਂ ਨੂੰ ਪੱਟਣਾ ਚਾਹੁੰਦੇ ਆ। ਜਿਸ ਮਾਲਕ ਨੇ ਆਪਣੀ ਖੁਸ਼ੀ ਨਾਲ ਆਪਣੇ ਬਾਗ ਵਿੱਚ ਕਈ ਤਰ੍ਹਾਂ ਦੇ ਖੱਟੇ, ਮਿੱਠੇ, ਕੌੜੇ, ਲਾਲ, ਪੀਲੇ ਫਲਦਾਰ ਦਰਖਤ ਲਾਏ ਹੋਣ, ਉਹਦੇ ਬਾਗ ਵਿੱਚ ਉਸੇ ਦਾ ਭੇਜਿਆ ਕੋਈ ਸ਼ਰੀਕ ਬਣੇ, ਆਪਣੀ ਮਰਜ਼ੀ ਨਾਲ ਉਹਨਾਂ ਨੂੰ ਤੋੜਨ ਦਾ ਯਤਨ ਕਰੇ, ਤੇ ਉਹ ਮਾਲਕ ਦੀ ਖੁਸ਼ੀ ਕਿਵੇਂ ਪਾਵੇਗਾ? ਤੇ ਮੁਸਲਮਾਨਾਂ ਦਾ ਦਿਲ ਤਾਂ ਮੋਮ ਦਿਲ ਹੋਣਾ ਚਾਹੀਦਾ। ਉਹਨਾਂ ਦਾ ਦਿਲ ਤਾਂ ਸੱਚੇ ਮੁਸਲਮਾਨ ਮੋਮ ਦਿਲ ਹੁੰਦੇ ਆ। ਇਸ ਕਰਕੇ ਤੁਸੀਂ ਭਾਈ ਇਹ ਗਲਤ ਕਰ ਰਹੇ ਹੋ। ਬਾਬਾ ਜੀ ਨੇ ਸਾਫ਼ ਕਹਿ ਦਿੱਤਾ, ਅਸੀਂ ਜੋ ਕਰ ਰਹੇ ਹਾਂ ਉਹ ਕਰਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਬਾਬਾ ਜੀ ਦੇ ਵਿਚਾਰਾਂ ਦਾ ਇਹਨਾਂ ਦੇ ਮਨ ਤੇ ਇੰਨਾ ਅਸਰ ਹੋਇਆ, ਕਰਾਮਾਤ ਦਾ ਵੀ ਅਸਰ ਹੋਇਆ, ਇਹਨਾਂ ਨੂੰ ਝੁਕਣਾ ਪਿਆ ਬਾਬਾ ਜੀ ਦੇ ਅੱਗੇ। ਇਹ ਝੁਕਦੇ ਹੋਏ ਇਹ ਆਖ ਕੇ ਚਲੇ ਗਏ ਕਿ ਅੱਗੇ ਤੋਂ ਇਹੋ ਜਿਹਾ ਕਰਮ ਨਹੀਂ ਕਰਾਂਗੇ। ਤਾਂ ਇਤਿਹਾਸ ਗਵਾਹ ਹੈ, ਬਾਬਾ ਜੀ ਦੇ ਕੌਤਕ ਚਮਤਕਾਰ ਕਰਕੇ ਬ੍ਰਾਹਮਣ ਲੋਕ ਸੀ, ਉਹਨਾਂ ਦਾ ਧਰਮ ਬਚ ਗਿਆ। ਉਹ ਵੀ ਆਪਦਾ ਪ੍ਰਚਾਰ ਕਰਨ ਲੱਗ ਗਏ ਖੁੱਲ੍ਹ ਕੇ ਉਹਨਾਂ ਨੂੰ, ਕਿਉਂਕਿ ਹੁਣ ਸਹਾਰਾ ਮਿਲ ਗਿਆ ਸੀ ਬਾਬਾ ਜੀ ਦਾ। ਤਾਂ ਇੱਥੇ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਯਾਦ ਵਿੱਚ ਧਰਮਸ਼ਾਲਾ ਵੀ ਬਣੀ ਹੋਈ ਸੀ, ਤੇ ਹੁਣ ਸ੍ਰੀਨਗਰ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਇਸ ਤਰ੍ਹਾਂ ਭਾਈ ਪ੍ਰਚਾਰ ਕਰ ਰਹੇ ਸੀ ਤੇ ਸਾਰੇ ਕਹਿ ਰਹੇ ਸੀ ਇਹ ਤਾਂ ਭਾਈ ਹਿੰਦੂਆਂ ਦੇ ਸਹਾਇਕ ਬਣ ਗਏ ਆ, ਹੁਣ ਇਹਨਾਂ ਦਾ ਧਰਮ ਬਚ ਜਾਵੇਗਾ। ਸ੍ਰੀ ਬਾਬਾ ਜੀ ਤੇ ਇੱਥੇ ਫਿਰ ਥੋੜ੍ਹਾ ਸਮਾਂ ਰਹੇ ਆ, ਫਿਰ ਪੱਛਮ ਨੂੰ ਰੁੱਖ ਕੀਤਾ। ਚਲਦੇ ਚਲਦੇ ਕਈ ਥਾਵਾਂ ਤੋਂ ਵਿਚਰਦੇ ਹੋਏ, ਕਈਆਂ ਨੂੰ ਤਾਰਦੇ ਹੋਏ ਬਾਬਾ ਜੀ ਦੁਬਾਰਾ ਪਿਸ਼ਾਵਰ ਵਿੱਚ ਆਏ ਆ। ਇੱਥੋਂ ਮੁੜਦੇ ਸਮੇਂ ਸ੍ਰੀ ਪੰਜਾ ਸਾਹਿਬ ਜੀ ਦੇ ਦਰਸ਼ਨ ਕੀਤੇ ਆ ਤੇ ਫਿਰ ਬਾਅਦ ਵਿੱਚ ਕਾਦਰਾਬਾਦ, ਗੁਜਰਾਤ, ਬੇਰ ਸਾਹਿਬ ਤੇ ਇੱਥੋਂ ਹੁੰਦੇ ਹੋਏ ਕਰਤਾਰਪੁਰ ਆ ਕੇ ਬਾਬਾ ਜੀ ਨੇ ਆਪਣਾ ਡੇਰਾ ਕਰ ਲਿਆ। ਸੰਗਤ ਜੀ, ਇਹ ਬਾਬਾ ਸ੍ਰੀ ਚੰਦ ਜੀ ਦੀ ਪਾਵਨ ਕਥਾ ਹੈ। ਜਦੋਂ ਉਹਨਾਂ ਨੇ ਚਮਤਕਾਰ ਦਿਖਾਏ ਆ, ਪਰ ਦਿਖਾਏ ਲੋਕਾਂ ਦੇ ਭਲੇ ਵਾਸਤੇ ਆ। ਕਰਾਮਾਤ ਕੋਈ ਇਹ ਨਹੀਂ ਦਿਖਾਈ ਵੀ ਲੋਕ ਮੈਨੂੰ ਆ ਕੇ ਮੱਥਾ ਟੇਕਣ। ਜੇ ਕਰਾਮਾਤ ਦਿਖਾਈ ਆ, ਦੁਖੀ ਲੋਕਾਂ ਨੂੰ ਦੇਖ ਕੇ ਦਇਆ ਕਰਕੇ ਦਿਖਾਈ ਆ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸੁਪੁੱਤਰ ਬਾਬਾ ਸ੍ਰੀਚੰਦ ਜੀ ਦੀ ਸ਼ਾਨ ਬੜੀ ਉੱਚੀ ਸੁੱਚੀ ਹੈ ਜੀ। ਬੋਲਦੇ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ ਲੈਣ ਜੀ, ਬਖਸ਼ ਲੈਣ ਜੀ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।